ਲਗਾਤਾਰ ਜਥੇਦਾਰ ਸਾਹਿਬ, ਐਸਜੀਪੀਸੀ ਤੇ ਅਕਾਲੀ ਦਲ ਲਗਾਤਾਰ ਵਿਵਾਦਾਂ 'ਚ ਘਿਰਦਾ ਪਿਛਲੇ ਦਿਨਾਂ ਦੇ ਵਿੱਚ ਨਜ਼ਰ ਆ ਰਿਹਾ, ਤਾਂ ਇੱਕ ਵਾਰ ਫਿਰ ਤੋਂ ਵਿਵਾਦਾਂ 'ਚ ਘਿਰ ਗਏ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਐਸਜੀਪੀਸੀ ਜਥੇਦਾਰ ਸਾਹਿਬ, ਜਿੱਥੇ ਪਹਿਲੇ ਇਲਜ਼ਾਮ ਲੱਗਦੇ ਸੀ ਕਿ ਅਕਾਲੀ ਦਲ ਦੇ ਕਹਿਣ ਤੇ ਚੱਲਦੇ ਨੇ, ਪਰ ਹੁਣ ਇਸ ਦੇ ਵਿਚਕਾਰ ਜਦੋਂ ਨਰਾਇਣ ਸਿੰਘ ਚੌੜਾ, ਜਿਸ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਗਿਆ, ਤਾਂ ਉਸ ਤੇ ਇੱਕ ਮਤਾ ਪਾਸ ਹੋਇਆ ਜਿਸ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਪੰਥ ਚੋਂ ਛੇਕਣ ਦੀ ਗੱਲ ਆਖੀ ਜਾ ਰਹੀ ਹੈ, ਪਰ ਇਸ ਦੇ ਵਿਚਕਾਰ ਜਿਹੜੀ ਐਸਜੀਪੀਸੀ ਦੀ ਮੀਟਿੰਗ ਹੋਈ ਉਸ ਦੇ ਵਿੱਚ ਕਿਤੇ ਨਾ ਕਿਤੇ ਬਾਦਲ ਦਾ ਪੱਖ ਪੂਰਦੇ ਨਜ਼ਰ ਆਏ ਤੇ ਨਰਾਇਣ ਸਿੰਘ ਚੌੜਾ, ਜਿਨ੍ਹਾਂ ਦੇ ਵੱਲੋਂ ਸਿੱਖ ਇਤਿਹਾਸ ਦੇ ਬਹੁਤ ਕੁਝ ਲਿਖਿਆ ਗਿਆ, ਕਿਤਾਬਾਂ ਲਿਖੀਆਂ ਗਈਆਂ, ਪਰ ਉਸ ਨੂੰ ਪੰਥ ਚੋਂ ਛੇਕਣ ਦੀ ਗੱਲ ਆਖੀ ਜਾ ਰਹੀ ਤੇ ਲਗਾਤਾਰ ਵਿਵਾਦ ਜਿਹੜਾ ਹੋਰ ਵਧਦਾ ਜਾ ਰਿਹਾ ਹੈ। ਇਸ ਤੇ ਆਪਾਂ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਸ਼ੇਰਗਿੱਲ ਮੌਜੂਦ ਨੇ। ਸੁਖਵਿੰਦਰ ਜੀ, ਐਸਜੀਪੀਸੀ ਤੇ ਜਥੇਦਾਰ ਸਾਹਿਬ ਤੇ ਲਗਾਤਾਰ ਪਹਿਲੇ ਵੀ ਇਲਜ਼ਾਮ ਲੱਗਦੇ ਸਨ ਕਿ ਇਹ ਅਕਾਲੀਆਂ ਦਾ ਪੱਖ ਪੂਰਦੇ ਨੇ, ਅਕਾਲੀਆਂ ਦੇ ਕਹਿਣ ਤੇ ਚੱਲਦੇ ਨੇ, ਤੇ ਇੱਕ ਵਾਰ ਫਿਰ ਤੋਂ ਜਦੋਂ ਨਰਾਇਣ ਸਿੰਘ ਚੌੜਾ, ਜਿਨ੍ਹਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਖੁਦ ਇਹ ਮਤਾ ਪਾਸ ਕੀਤਾ ਗਿਆ ਤੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਗਈ ਕਿ ਇਹਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਹੈ।
ਪ੍ਰਭ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਅਕਾਲੀ ਦਲ ਹੈ ਉਹ ਸਿੱਖਾਂ ਦੀ ਮੁੱਖ ਜਮਾਤ ਸੀ।
ਜੀ।
ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਜੋ ਗਲਤੀਆਂ ਕੀਤੀਆਂ ਉਸ ਦਾ ਖਮਿਆਜ਼ਾ ਜਿੱਥੇ ਸੰਗਤ ਨੇ ਭੁਗਤਿਆ, ਜਥੇਦਾਰਾਂ ਨੇ ਭੁਗਤਿਆ ਤੇ ਸ਼੍ਰੋਮਣੀ ਕਮੇਟੀ ਵੀ ਉਸ ਖਮਿਆਜ਼ੇ ਤੋਂ ਛੋਟ ਨਹੀਂ ਰਹਿ ਸਕੀ। ਉਹ ਲਗਾਤਾਰ ਖਮਿਆਜ਼ਾ ਭੁਗਤ ਰਹੀ ਹੈ ਤੇ ਲੀਡਰਸ਼ਿਪ ਤੇ ਜਿੱਥੇ ਸਮੇਂ-ਸਮੇਂ ਤੇ ਸਵਾਲ ਉੱਠ ਰਹੇ ਸੀ ਤੇ ਹੁਣ ਵੀ ਆਪਣੀਆਂ ਜਿਹੜੇ ਗੁਨਾਹ ਕੀਤੇ ਸੀ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ, ਉਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੇ ਕਬੂਲ ਵੀ ਕੀਤੇ ਆ। ਉਹ ਸਾਰੇ ਘਟਨਾਕ੍ਰਮ ਦਾ ਜਿਹੜਾ ਨਿਚੋੜ ਇਹ ਨਿਕਲਦਾ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾਈ ਜਾ ਰਹੀ ਹੈ। ਦਲ ਖਾਲਸਾ, ਅਕਾਲੀ ਦਲ ਅਤੇ ਜਿਹੜਾ ਸ਼੍ਰੋਮਣੀ ਕਮੇਟੀ ਹੈ ਉਸ ਤੇ ਸਵਾਲ ਖੜੇ ਕਰ ਰਹੇ ਆ ਤੇ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਹੈ ਜਿਹੜੀ ਉਹ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕਣ ਦੀਆਂ ਗੱਲਾਂ ਕਰ ਰਹੀ ਹੈ। ਇੱਕ ਤਰ੍ਹਾਂ ਦਾ ਇੱਕ ਦੂਜੇ ਦੇ ਵਿਰੁੱਧ ਧਿਰ ਬਣ ਕੇ ਖੜੇ ਹੋਏ ਨੇ, ਜਦ ਕਿ ਚਾਹੀਦਾ ਤਾਂ ਇਹ ਸੀ ਕਿ ਸਾਨੂੰ ਜਦ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਏ ਸੀ ਸਾਰਿਆਂ ਨੂੰ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਸੀ ਤੇ ਉਸ ਨੂੰ ਦੇਖਣਾ ਚਾਹੀਦਾ ਸੀ ਕਿ ਆਉਣ ਵਾਲੇ ਵਕਤ ਦੇ ਵਿੱਚ ਇਸ ਦੇ ਨਤੀਜੇ ਕੀ ਨਿਕਲਣਗੇ, ਪਰ ਹੋਇਆ ਇਸ ਦੇ ਬਿਲਕੁਲ ਉਲਟ।
ਹੂੰ
ਅਕਾਲੀ ਦਲ ਆਪਣੀ ਡੁਗਡੁਗੀ ਵਜਾ ਰਿਹਾ, ਸ਼੍ਰੋਮਣੀ ਕਮੇਟੀ ਆਪਣਾ ਜਿਹੜਾ ਰਾਗ ਉਲਾਪ ਰਹੀ ਹੈ, ਉਧਰ ਦਲ ਖਾਲਸਾ ਆਪਣੀ ਗੱਲ ਰੱਖ ਰਿਹਾ, ਕਿਉਂਕਿ ਜਿੱਥੇ ਸ਼੍ਰੋਮਣੀ ਕਮੇਟੀ ਨੇ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕਣ ਦੀਆਂ ਗੱਲਾਂ ਕਹੀਆਂ ਨੇ, ਦੂਜੇ ਪਾਸੇ ਦਲ ਖਾਲਸਾ ਇਹ ਕਹਿੰਦਾ ਦਿਖਾਈ ਦਿੰਦਾ ਕਿ ਜਿਹੜਾ ਦਸਤਾਰ ਲਾਹੀ ਗਈ ਹੈ, ਇੱਕ ਸਿੱਖ ਦੀ ਦਸਤਾਰ ਲਾਹੀ ਗਈ ਹੈ, ਉਹ ਉਸ ਚੀਜ਼ ਨੂੰ ਮੁੱਦਾ ਬਣਾ ਰਿਹਾ, ਜਦ ਕਿ ਚਾਹੀਦਾ ਤਾਂ ਇਹ ਸੀ ਕਿ ਬੜੇ ਲੰਬੇ ਸਮੇਂ ਬਾਅਦ ਇੱਕ ਇਤਿਹਾਸਕ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ।
ਸਿੱਖ ਸਫੇ ਦੇ ਵਿੱਚ ਅਜਿਹੀ ਮਿਸਾਲ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਪੁਰਾਣੇ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵੇਲੇ ਜ਼ਰੂਰ ਹੋਇਆ ਸੀ, ਪਰ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਜਿੱਥੇ ਇਲਜ਼ਾਮ ਲੱਗ ਰਿਹਾ ਸੀ ਕਿ ਬਾਦਲ ਪਰਿਵਾਰ ਹੈ ਜਿਹੜਾ ਉਹ ਅਕਾਲੀ ਦਲ ਤੇ ਤਾਂ ਕਾਬਜ਼ ਹੈ ਹੀ ਹੈ, ਨਾਲ ਸ਼੍ਰੋਮਣੀ ਕਮੇਟੀ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਵੀ ਪ੍ਰਭਾਵਿਤ ਕਰਦਾ ਤੇ ਜਥੇਦਾਰਾਂ ਦੇ ਫੈਸਲਿਆਂ ਨੂੰ ਵੀ ਪ੍ਰਭਾਵਿਤ ਕਰਦਾ। ਪਰ ਜਦ ਹੁਣ ਜਥੇਦਾਰ ਸਾਹਿਬਾਨਾਂ ਵੱਲੋਂ ਜੁਰਤ ਦਿਖਾਈ ਗਈ ਹੈ, ਇਤਿਹਾਸਕ ਫੈਸਲਾ ਸੁਣਾਇਆ ਗਿਆ ਸੀ, ਉਸ ਨੂੰ ਸਾਰਿਆਂ ਨੂੰ ਕਬੂਲ ਕਰਨਾ ਚਾਹੀਦਾ ਸੀ, ਕਿਉਂਕਿ ਇਹ ਉਹ ਸਮਾਂ ਬੜੇ ਲੰਬੇ ਸਮੇਂ ਬਾਅਦ ਜਦ ਇੰਟਰਨੈਸ਼ਨਲ ਪੱਧਰ ਤੇ ਸਿੱਖਾਂ ਨੂੰ ਨੋਟ ਕੀਤਾ ਜਾ ਰਿਹਾ, ਸਿੱਖ ਪੰਥ ਨੂੰ ਦੇਖਿਆ ਜਾ ਰਿਹਾ। ਬਹੁਤ ਸਾਰੇ ਨੈਸ਼ਨਲ ਚੈਨਲਾਂ ਤੇ ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਚੱਲ ਰਹੀ ਸੀ, ਬੜੇ ਲੰਬੇ ਸਮੇਂ ਬਾਅਦ ਇਹ ਹੋਇਆ ਸੀ। ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਸੀ, ਆਪਣੇ ਆਪਣੇ ਜਿਹੜੇ ਤਰਕ ਨੇ ਉਹਨਾਂ ਨੂੰ ਥੋੜ੍ਹੇ ਸਮੇਂ ਬਾਅਦ ਦਿਖਾ ਲੈਂਦੇ। ਜਿਹੜੀ ਸਾਡੀ ਲੀਡਰਸ਼ਿਪ ਹੈ, ਜਿਹੜੀ ਕਿ ਮੁੱਖ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਸਿੱਖਾਂ ਦੀ ਪੰਥ ਦੀ ਪਾਰਟੀ ਕਹਿੰਦੇ ਸੀ ਕਿ ਉਹ ਹਮੇਸ਼ਾ ਅਗਵਾਈ ਕਰਦੇ ਰਹੇ ਨੇ, ਉਹਨਾਂ ਨੇ ਅਗਵਾਈ ਕਰਨ ਦੀ ਥਾਂ ਤੇ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਕਬੂਲ ਕੀਤਾ। ਹੁਣ ਉਹ ਵੇਲਾ ਸੀ, ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਸੀ, ਇਕਜੁੱਟਤਾ ਦਾ ਸੰਦੇਸ਼ ਦੇਣਾ ਚਾਹੀਦਾ ਸੀ ਇੰਟਰਨੈਸ਼ਨਲ ਪੱਧਰ ਤੇ, ਕਿਉਂਕਿ ਦੁਨੀਆ ਭਰ ਦੀ ਨਜ਼ਰ ਹੈ ਜਿਹੜੀ ਉਹ ਸਿੱਖਾਂ ਤੇ ਬਣੀ ਹੋਈ ਸੀ। ਪਰ ਇਸ ਸਭ ਦੇ ਵਿਚਾਲੇ ਸਾਨੇ ਕੀ ਕਰਿਆ, ਸਾਰੇ ਆਪਣੇ ਆਪਣਾ ਧਿਰ ਬਣ ਕੇ ਖੜ੍ਹ ਗਏ ਤੇ ਅਲੱਗ-ਅਲੱਗ ਧਿਰ ਬਣ ਕੇ ਇੱਕ ਦੂਜੇ ਤੇ ਇਲਜ਼ਾਮ ਲਾਏ। ਜਿਹੜਾ ਜਥੇਦਾਰ ਸਾਹਿਬ ਨੇ ਫੈਸਲਾ ਕੀਤਾ ਉਸ ਨੂੰ ਲੈ ਕੇ ਵੀ ਇੱਕ ਦੂਜੇ ਤੇ ਸਵਾਲ ਖੜ੍ਹੇ ਕੀਤੇ। ਕਿਸੇ ਦੀ ਸਹਿਮਤੀ ਅਸਹਿਮਤੀ ਹੋ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਬਿਆਨਬਾਜ਼ੀ ਇੱਕ ਦੂਜੇ ਤੇ ਚੱਲ ਰਹੀ ਹੈ ਉਹ ਕਿਤੇ ਨਾ ਕਿਤੇ ਨਿੰਦਣਯੋਗ ਹੈ। ਸਾਰਿਆਂ ਨੂੰ, ਸਾਰੀ ਲੀਡਰਸ਼ਿਪ ਨੂੰ ਚਾਹੀਦਾ ਸੀ ਕਿ ਇਕਜੁੱਟਤਾ ਦਾ ਸੰਦੇਸ਼ ਦਿੰਦੇ ਤਾਂ ਜੋ ਸਾਡੀ ਇੰਟਰਨੈਸ਼ਨਲ ਪੱਧਰ ਤੇ ਕੋਈ ਥਾਂ ਬਣ ਸਕੇ। ਇੰਟਰਨੈਸ਼ਨਲ ਪੱਧਰ ਤੇ ਸਾਡੀ ਗੱਲ ਹੋ ਰਹੀ ਸੀ, ਨੈਸ਼ਨਲ ਮੀਡੀਆ ਵੀ ਸਾਨੂੰ ਦਿਖਾ ਰਿਹਾ ਸੀ। ਤੁਸੀਂ ਬਹੁਤ ਸਾਰੇ ਵੱਡੇ ਵੱਡੇ ਚੈਨਲਾਂ ਤੇ ਦੇਖਣਾ ਸੀ ਜਦ ਅਕਾਲ ਤਖਤ ਸਾਹਿਬ ਦੀ ਗੱਲ ਹੋ ਰਹੀ ਸੀ, ਇਹ ਕਿਹਾ ਜਾ ਰਿਹਾ ਸੀ ਕਿ ਅਕਾਲ ਤਖਤ ਸਾਹਿਬ ਕੌਣ ਨੇ, ਜਿਸ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਸਾਰਿਆਂ ਨੂੰ ਗੋਡੇ ਭਰ ਕਰ ਦਿੱਤਾ। ਤੇ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਨੇ ਉਹ ਚੱਲ ਰਹੀਆਂ ਸੀ, ਕਿਤੇ ਨਾ ਕਿਤੇ ਸਾਨੂੰ ਸਪੇਸ ਮਿਲਦੀ ਦਿਖਾਈ ਦੇ ਰਹੀ ਸੀ। ਸਾਨੂੰ ਸਾਨੂੰ ਆਪਣੇ ਘਰ ਦੇ ਵਿੱਚ ਇਕਜੁੱਟਤਾ ਦਿਖਾਉਣੀ ਚਾਹੀਦੀ ਸੀ, ਪਰ ਇਸ ਸਭ ਦੇ ਬਾਵਜੂਦ ਹੋਇਆ ਇਸ ਦੇ ਬਿਲਕੁਲ ਉਲਟ। ਸਾਰਿਆਂ ਨੇ ਉਸ ਘਟਨਾਕ੍ਰਮ ਨੂੰ ਲੈ ਕੇ ਟਿੱਕਾ ਟਿੱਪਣੀਆਂ ਕੀਤੀਆਂ, ਜਿੱਥੇ ਕਿੰਤੂ ਕੀਤਾ ਉਸ ਫੈਸਲੇ ਨੂੰ ਲੈ ਕੇ ਬਹੁਤ ਸਾਰੇ ਲੋਕ ਸਹਿਮਤ ਵੀ ਸਨ, ਅਸਹਿਮਤ ਵੀ ਸਨ, ਉੱਥੇ ਤੱਕ ਠੀਕ ਸੀ। ਨਰੈਣ ਸਿੰਘ ਚੌੜਾ ਉੱਥੇ ਜਾਂਦੇ ਨੇ, ਗੋਲੀ ਚਲਾਉਂਦੇ ਨੇ ਤੇ ਦੂਜੇ ਪਾਸੇ ਐਫ ਆਈ ਆਰ ਤੇ ਸਵਾਲ ਉੱਠਦੇ ਨੇ, ਉਹਨਾਂ ਦੇ ਫੈਸਲੇ ਤੇ ਸਵਾਲ ਉੱਠਦੇ ਨੇ।
ਜੀ
ਤੇ ਇਸ ਤਰੀਕੇ ਦਾ ਜਿਹੜਾ ਘਟਨਾਕ੍ਰਮ ਹੋਇਆ, ਰਾਜਨੀਤੀ ਹੋ ਰਹੀ ਹੈ ਜਿਸ ਤਰੀਕੇ ਦੇ ਨਾਲ ਪਿਛਲੇ ਵੀਹ ਪੱਚੀ ਸਾਲਾਂ ਤੋਂ ਹੁੰਦੀ ਆਈ ਹੈ, ਉਸੇ ਤਰ੍ਹਾਂ ਦੀ ਰਾਜਨੀਤੀ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਗਈ ਹੈ, ਕਿਉਂਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਜਦ ਜਿਹੜੀ ਆਪਣੇ ਆਪ ਨੂੰ ਅਕਾਲੀ ਦਲ ਮੁੱਖ ਜਮਾਤ ਸਮਝੀ ਜਾਂਦੀ ਹੈ, ਪੰਥ ਦੀ ਅਗਵਾਈ ਕਰਨ ਵਾਲੀ ਪਾਰਟੀ ਸੀ, ਉਸ ਦੇ ਪੁਨਰ ਸਰਜੀਤ ਦਾ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋ ਚੁੱਕਿਆ ਸੀ ਤੇ ਹੁਣ ਬਣਦਾ ਤਾਂ ਇਹ ਸੀ ਕਿ ਸਾਨੂੰ ਸਾਰਿਆਂ ਨੂੰ ਉਸ ਹੁਕਮ ਨੂੰ ਮੰਨਣਾ ਚਾਹੀਦਾ ਸੀ, ਆਉਣ ਵਾਲੇ ਵਕਤ 'ਚ ਦੇਖਣਾ ਚਾਹੀਦਾ ਸੀ, ਥੋੜ੍ਹਾ ਵਕਤ ਦੇਣਾ ਚਾਹੀਦਾ ਸੀ ਕਿ ਅੱਗੇ ਹੋਣ ਵਾਲਾ ਕੀ ਹੈ।
ਜੀ
ਜੀ ਪ੍ਰਭ।
ਜੀ ਬਿਲਕੁਲ, ਇਸ ਦੇ ਵਿਚਕਾਰ ਸੁਖਵਿੰਦਰ ਜੀ ਇਹ ਵੱਡਾ ਸਵਾਲ ਹੈ, ਲਗਾਤਾਰ ਵਿਰੋਧੀ ਕਹਿ ਰਹੇ ਨੇ ਕਿ ਉਹ ਜਿਵੇਂ ਵੱਡੇ ਸਿੱਖਾਂ ਦੀ ਸਿਰਮੌਰ ਸੰਸਥਾ ਐਸਜੀਪੀਸੀ, ਉਹ ਲਗਾਤਾਰ ਇਹ ਕਹਿੰਦੀ ਹੈ ਕਿ ਸਰਕਾਰ ਸਿੱਖਾਂ ਦੇ ਨਾਲ ਦੋਹਰਾ ਮਾਪਦੰਡ ਕਰਦੀ ਹੈ। ਉਸ ਦੇ ਵਿਚਕਾਰ ਹੁਣ ਜੇਕਰ ਬਲਜੀਤ ਸਿੰਘ ਦਾਦੂਵਾਲ ਦੀ ਗੱਲ ਕਰੀਏ, ਖਾਸ ਕਰਕੇ ਬੀਜੇਪੀ ਆਗੂ ਰਵਨੀਤ ਬਿੱਟੂ ਦੀ, ਉਹ ਕਹਿੰਦੇ ਕਿ ਹੁਣ ਐਸਜੀਪੀਸੀ ਵੀ ਕਿਤੇ ਨਾ ਕਿਤੇ ਦੋਹਰਾ ਮਾਪਦੰਡ ਕਰ ਰਹੀ। ਉੱਦਾਂ ਕਹਿੰਦੇ ਆ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਪਿਛਲੇ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਰਿਹਾ ਨਹੀਂ ਕਰਦੇ। ਉਹਨਾਂ ਨੇ ਤੰਜ ਕੱਸਿਆ ਕਿ ਨਰਾਇਣ ਸਿੰਘ ਚੌੜਾ ਦੇ ਲਈ ਵੀ ਵੱਡੇ ਵਕੀਲ ਕਰੋ। ਹੁਣ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ Akal Takhat Sahib ਤੇ ਹਮਲਾ ਕੀਤਾ, ਦੂਜੇ ਪਾਸੇ ਉਹਨਾਂ ਨੇ ਤੰਜ ਕੱਸਿਆ ਕਿ ਤੁਸੀਂ ਜਿਵੇਂ ਬੰਦੀ ਸਿੰਘਾਂ ਦੇ ਲਈ ਵੱਡੇ ਵਕੀਲ ਕਰਦੇ ਹੋ, ਇਹਨਾਂ ਦੇ ਲਈ ਵਕੀਲ ਕਿਉਂ ਨਹੀਂ ਕੀਤਾ ਤੁਸੀਂ?
ਜੀ ਬਿਲਕੁਲ ਪ੍ਰਭ, ਜਿਹੜਾ ਰਵਨੀਤ ਸਿੰਘ ਬਿੱਟੂ ਦੇ ਬਿਆਨ ਦਾ ਜ਼ਿਕਰ ਕੀਤਾ, ਉਹ ਤਾਂ ਹਮੇਸ਼ਾ ਜਿਹੜੇ ਬੰਦੀ ਸਿੰਘ ਨੇ ਜਾਂ ਕਿਸਾਨ ਨੇ ਜਿਹੜੇ, ਉਹਨਾਂ ਨੂੰ ਲੈ ਕੇ ਟਿੱਪਣੀਆਂ ਕਰਦੇ ਨੇ ਤੇ ਵਿਵਾਦਾਂ ਦੇ ਵਿੱਚ ਹਮੇਸ਼ਾ ਬਣੇ ਰਹਿੰਦੇ ਨੇ। ਉਸੇ ਤਰੀਕੇ ਦਾ ਬਿਆਨ, ਕਦੇ ਅੱਤਵਾਦੀ ਕਹਿ ਦੇਣਾ, ਕਦੇ ਸੱਪ ਕਹਿ ਦੇਣਾ, ਇਸ ਤਰੀਕੇ ਦੇ ਬਿਆਨਬਾਜ਼ੀ ਆਉਂਦੀ ਰਹਿੰਦੀ ਹੈ ਤੇ ਬੀਜੇਪੀ ਦੀ ਬਹੁਤਾਤ ਜਿਹੜੀ ਲੀਡਰਸ਼ਿਪ ਆ, ਉਹ ਇਸ ਤਰ੍ਹਾਂ ਦੇ ਬਿਆਨ ਜ਼ਰੂਰ ਦਿੰਦੀ ਰਹਿੰਦੀ ਦੇ। ਜਿਹੜਾ ਸਿੱਖਾਂ ਨੂੰ ਹਮੇਸ਼ਾ ਕਿਹਾ ਜਾਂਦਾ ਕਿ ਤੁਸੀਂ ਖਾਲਿਸਤਾਨੀ ਹੋ, ਕੋਈ ਅੱਤਵਾਦੀ ਕਹਿੰਦਾ, ਤੇ ਇਹ ਉਸ ਕੌਮ ਨੂੰ, ਉਸ ਪੰਥ ਨੂੰ ਕਿਹਾ ਜਾਂਦਾ ਜਿਸ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ। ਐਦੋਂ ਬਦਕਿਸਮਤੀ ਦੀ ਕੋਈ ਗੱਲ ਨਹੀਂ ਹੋ ਸਕਦੀ ਉਹ ਪੰਜਾਬ ਦੇ ਲਈ ਅਜਿਹੇ ਸ਼ਬਦ ਵਰਤਣੇ ਕਿ ਵੱਖਵਾਦੀ ਨੇ ਜੀ, ਅੱਤਵਾਦੀ ਨੇ ਜੀ, ਇਹ ਖਾਲਿਸਤਾਨੀ ਨੇ। ਹਮੇਸ਼ਾ ਅੱਜ ਦੀ ਦੇ ਸਮੇਂ ਦੇ ਵਿੱਚ ਵੀ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਹਰਿਆਣੇ ਦੇ ਹੋਣ ਭਾਵੇਂ ਪੰਜਾਬ ਦੇ ਹੋਣ, ਸਭ ਤੋਂ ਵੱਧ ਜਿਹੜੇ ਬਾਰਡਰ ਨੇ ਉਹਨਾਂ ਉੱਤੇ ਬਾਰਡਰਾਂ ਦੀ ਰਾਖੀ ਕਰ ਰਹੇ ਨੇ ਤੇ ਅਸੀਂ ਤਿਰੰਗੇ ਦੇ ਵਿੱਚ ਲਗਾਤਾਰ ਲਿਪਟ ਕੇ ਆਉਂਦੇ ਹਾਂ। ਲੋਕ ਤਾਂ ਤਿਰੰਗਾ ਚੱਕੀ ਫਿਰਦੇ ਨੇ ਦੂਜੀਆਂ ਧਿਰਾਂ ਤਾਂ, ਸਾਡੇ ਨੌਜਵਾਨ ਮੁੰਡੇ ਕੁੜੀਆਂ ਤਾਂ ਤਿਰੰਗੇ ਦੇ ਵਿੱਚ, ਜਿਹੜੇ ਨੌਜਵਾਨ ਨੇ ਉਹ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਦੇ ਨੇ ਤੇ ਸਾਡੇ ਜਿਹੜਾ ਵਰਗ ਹੈ ਉਹ ਹਮੇਸ਼ਾ ਅੱਗੇ ਆਇਆ ਤੇ ਹਮੇਸ਼ਾ ਦੇਸ਼ ਦੀ ਰਾਖੀ ਕੀਤੀ ਹੈ ਤੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਤੇ ਦੇਸ਼ ਦੀ ਆਜ਼ਾਦੀ ਕਾਇਮ ਰੱਖਣ ਦੇ ਲਈ ਪੰਜਾਬੀਆਂ ਤੇ ਸਿੱਖਾਂ ਨੇ ਹਮੇਸ਼ਾ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ।
ਜੀ
ਤੇ ਅੱਜ ਤੋਂ ਅੱਜ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ ਉਹ ਬਹੁਤ ਨਿੰਦਣਯੋਗ ਹੈ। ਰਵਨੀਤ ਸਿੰਘ ਬਿੱਟੂ ਹੋਣ ਜਾਂ ਬੀਜੇਪੀ ਦੇ ਰਮਨ ਮਲਿਕ ਹੋਣ, ਉਸੇ ਤਰੀਕੇ ਦਾ ਬਿਆਨ ਜਿਹੜਾ ਆਇਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਜ਼ਾ ਦਿੱਤੀ ਗਈ ਹੈ ਉਹ ਸਹੀ ਨਹੀਂ ਹੈ। ਹਾਂ, ਸਹਿਮਤੀ ਅਸਹਿਮਤੀ ਹੋ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਰਾਜਨੀਤੀ ਖੇਡੀ ਜਾ ਰਹੀ ਹੈ, ਅਜਾਇਬ ਘਰ ਦੇ ਵਿੱਚ ਤਸਵੀਰ ਲਾ ਦਿਓ ਤੇ ਤੁਸੀਂ ਭਾਈ ਮਹਿੰਗੇ ਮਹਿੰਗੇ ਵਕੀਲ ਕਰ ਲਓ, ਤਾਂ ਇੱਕ ਤਰੀਕੇ ਦਾ ਤੰਜ ਕੱਸਿਆ ਜਾ ਸਕਦਾ। ਉਹ ਘਟਨਾ ਕਿਉਂ ਵਾਪਰੀ, ਕਿਵੇਂ ਵਾਪਰੀ, ਉਸ ਬਾਰੇ ਨਰਾਇਣ ਸਿੰਘ ਚੌੜਾ ਬਿਹਤਰ ਤਰੀਕੇ ਦੇ ਨਾਲ ਦੱਸ ਸਕਦੇ ਨੇ।
ਜੀ
ਜਦ ਉਹ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਬਿਆਨ ਦਿੰਦੇ ਨੇ, ਉਹੀ ਦੱਸ ਸਕਦੇ ਨੇ ਕਿ ਉਹਨਾਂ ਨੇ ਉਸ ਸਥਾਨ ਤੇ, ਕਿਉਂਕਿ ਬਹੁਤ ਸਾਰੀਆਂ ਲਿਖਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ, ਬਹੁਤ ਸਾਰੀਆਂ ਸਪੀਚ ਨੇ ਜਿਹੜੀਆਂ ਨਰਾਇਣ ਸਿੰਘ ਚੌੜਾ ਦੀਆਂ ਸੁਣਨ ਨੂੰ ਮਿਲਦੀਆਂ ਨੇ। ਕੋਈ ਵੀਹ ਬਾਈ ਸਾਲ ਦਾ ਨੌਜਵਾਨ ਨਹੀਂ ਸੀ ਕਿ ਭਾਵਨਾਵਾਂ ਦੇ ਵਿੱਚ ਬਹਿ ਗਿਆ। ਉਹਨਾਂ ਦਾ ਮਕਸਦ ਕੀ ਸੀ, ਕਿਉਂ ਉਹਨਾਂ ਨੇ ਉੱਥੇ ਗੋਲੀ ਚਲਾਈ ਹੈ, ਇੰਨਾ ਕੁ ਜ਼ਰੂਰ ਉਹ ਦੱਸਣਗੇ ਜਦ ਵੀ ਬਾਹਰ ਆਉਂਦੇ ਨੇ ਤੇ ਉਸ ਦੇ ਲਈ ਵੇਟ ਕਰਨੀ ਪਏਗੀ।
ਜੀ
ਤੇ ਦੂਜੇ ਪਾਸੇ ਜਿਹੜੀ ਗੋਲੀ ਚਲਾਈ ਗਈ ਆ ਉਹ ਇੱਕ ਕਾਨੂੰਨੀ ਪ੍ਰਕਿਰਿਆ, ਉਸ ਉੱਤੇ ਪੁਲਿਸ ਨੇ ਕੀ ਐਕਸ਼ਨ ਲੈਣਾ ਉਹ ਪੁਲਿਸ ਦਾ ਪੱਖ ਹੈ। ਤੇ ਦੂਜੇ ਪਾਸੇ ਜਿਹੜੀ ਜਿਹੜੀ ਪੱਗ ਲਾਹੀ ਗਈ ਆ, ਉਹ ਜਥੇਦਾਰ ਸਾਹਿਬਾਨਾਂ ਦਾ ਅਧਿਕਾਰ ਹੈ, ਉਸ ਉੱਤੇ ਕਿਸ ਤਰ੍ਹਾਂ ਦੀ ਰੂਪਰੇਖਾ ਰਹਿੰਦੀ ਹੈ ਉਹ ਜਥੇਦਾਰ ਸਾਹਿਬ ਨੇ ਡਿਸਾਈਡ ਕਰਨਾ। ਪਰ ਮੁੱਕਦੀ ਗੱਲ ਤਾਂ ਇਹ ਸੀ ਕਿ ਵੱਧ ਤੋਂ ਵੱਧ ਕਨਫਿਊਜ਼ ਜਿਹੜੀ ਸਥਿਤੀ ਪੈਦਾ ਕੀਤੀ ਜਾਵੇ, ਇਹ ਹਮੇਸ਼ਾ ਸਾਜ਼ਿਸ਼ ਰਹੀ ਹੈ ਪੰਜਾਬ ਤੇ ਪੰਥ ਦੇ ਪ੍ਰਤੀ।
ਜੀ
ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ ਕਨਫਿਊਜ਼ ਰੱਖੋ, ਕਦੇ ਕਿਸੇ ਪਾਸੇ ਕੋਈ ਬਿਆਨ ਦਵਾ ਦਿਓ, ਕਿਸੇ ਪਾਸੇ ਕੋਈ ਬਿਆਨ ਦਵਾ ਦਿਓ। ਇਸ ਤਰੀਕੇ ਦੀ ਰਾਜਨੀਤੀ ਜਾਣਬੁੱਝ ਕੇ ਪੰਜਾਬ ਦੇ ਨਾਲ, ਪੰਥ ਦੇ ਨਾਲ ਕੀਤੀ ਜਾਂਦੀ ਰਹੀ ਹੈ ਤੇ ਉਸੇ ਤਰੀਕੇ ਦੀ ਰਾਜਨੀਤੀ ਹੈ ਜਿਹੜੀ ਹੁਣ ਵੀ ਖੇਡੀ ਜਾ ਰਹੀ ਹੈ, ਜਦ ਕਿ ਇੰਟਰਨੈਸ਼ਨਲ ਪੱਧਰ ਤੇ ਸਾਡੀ ਗੱਲ ਹੋ ਰਹੀ ਸੀ, ਸਾਡਾ ਆਪਣਾ ਹੱਕ ਬਣਦਾ ਸੀ, ਸਾਡੀ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਸੀ ਕਿ ਅਸੀਂ ਏਕਤਾ ਦਾ ਪ੍ਰਤੀਕ ਬਣਦੇ, ਅਸੀਂ ਆਪਣੇ ਘਰ ਦੇ ਵਿੱਚ ਏਕਤਾ ਦਾ ਸੰਦੇਸ਼ ਦਿੰਦੇ ਤਾਂ ਜੋ ਸਾਡਾ ਜਿਹੜਾ ਗ੍ਰਾਫ ਹੈ ਇੰਟਰਨੈਸ਼ਨਲ ਪੱਧਰ ਤੇ ਹੁੰਦਾ।
ਹੂੰ।
ਪਰ ਹੁਣ ਵੀ ਲਗਾਤਾਰ ਇੱਕ ਦੂਜੇ ਦੇ ਵਿਰੁੱਧ ਧਿਰ ਬਣ ਕੇ ਬਿਆਨ ਦਿੱਤੇ ਜਾ ਰਹੇ ਨੇ ਤੇ ਆਪਣਾ ਹੀ ਆਪ ਨੁਕਸਾਨ ਹੈ ਜਿਹੜੀ ਸਾਡੀ ਲੀਡਰਸ਼ਿਪ ਕਰ ਰਹੀ ਹੈ।